ਇਹ ਕਾਂਗਰਸ ਤੋਂ ਪਿੰਡ ਦੇ ਵਿੱਚ ਆਪਣੇ ਸਾਥੀਆਂ ਨਾਲ ਜ਼ਿਲ੍ਹਾ ਪ੍ਰਧਾਨ ਵੀ ਹੈ ਬਲਾਕ ਸੰਮਤੀ ਮੈਂਬਰ ਵੀ ਨੇ ਬਫਰ ਤੋਂ ਹੋਰ ਦੇਦਾਰ ਸਾਰੇ ਆਜਾ ਮਾ ਦੇ ਪਾਰਟੀ ਵਿੱਚ ਸ਼ਾਮਲ ਹੋਏ ਆਮ ਆਦਮੀ ਪਾਰਟੀ ਦਾ ਪਰਿਵਾਰ ਵੱਡਾ ਹੋਇਆ ਹੈ ਮੈਨਾਂ ਨੂੰ ਆਮ ਆਦਮੀ ਪਾਰਟੀ ਰਾਜਪੁਰਮ ਵੱਲੋਂ ਬਹੁਤ-ਬਹੁਤ ਵਾਰਕਾ ਦਿੱਤੀਆਂ ਤੇ ਸਰਦਾਰ ਬਗਵਾਨ ਸੁਮਾਨ ਜੀ ਵੱਲੋਂ ਵੀ ਬਹੁਤ-ਬਹੁਤ ਵਾਰਕਾ ਦਿੱਤੀਆਂ ਕਿ ਉਹਨਾਂ ਨੇ ਅੱਜ ਆਮ ਆਦਮੀ ਪਾਰਟੀ ਦਾ ਬੰਦਾ ਬਣ ਕੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਮੈਂਬਰ ਬਣੇ। ਮੈਨਾਂ ਨਾਲ ਦਿਨਾਂ ਚਿਰ ਨੂੰ ਕੋਈ ਮਾਨ ਸਤਕਾਰ ਹੋਰ ਕੋਈ ਅਹੁਦਾ ਵੱਡਾ ਕੋਈ ਦਿੱਤਾ ਜਾਏਗਾ ਕਿਉਂਕਿ ਇਹ ਵੱਡੇ ਅਹੁਦੇ ਛੱਡ ਕੇ ਆਮ ਆਦਮੀ ਪਾਰਟੀ ਦੀ ਸ਼ਾਮਲ ਹੋ ਗਏ। ਦੇਖੋ ਮੈਨੂੰ ਇੱਕ ਬੜੀ ਖੁਸ਼ੀ ਹੈ ਕਿ ਇਹ ਸਰਦਾਰ ਬਗਵਾਨ ਸੁਮਾਨ ਜੀ ਦੀਆਂ ਦਿੱਤੀਆਂ ਤੇ ਉਹਨਾਂ ਦੇ ਕੰਮਾਂ ਨੂੰ ਦੇਖ ਕੇ ਆਮ ਆਦਮੀ ਪਾਰਟੀ ਵਿੱਚ ਆਏ ਔਰ ਬਿਨਾਂ ਕਿਸੇ ਮੰਗ ਤੋਂ। ਆਮ ਆਦੀ ਪਾਰਟੀਸ਼ਾਮਲ ਹੋਇਆ ਇਹਨਾਂ ਨੂੰ ਮਾਨ ਸਨਮਾਨ ਪੂਰਾ ਮਿਲੂਗਾ ਕਿਉਂਕਿ ਆਮ ਆਦੀ ਪਾਰਟੀ ਮਾਨ ਸਨਮਾਨ ਦਿੰਦੀ ਹੈ ਆਮ ਆਦੀ ਪਾਰਟੀ ਆਪਣੇ ਪਰਿਵਾਰ ਦੇ ਮੈਂਬਰ ਸਮਝ ਕੇ ਸਾਰੀ ਟੀਮ ਨਾਲ ਚੱਲਦੀ ਹੈ ਤੇ ਇਹਨਾਂ ਨੂੰ ਪੂਰਾ ਮਾਨ ਸਨਮਾਨ ਦਿੱਤਾ ਜਾਵੇ ਮੈਡਮ ਚੋੜਾ ਸ਼ੁਰੂ ਹੋ ਗਿਆ ਸ਼ੁਰੂਆਤ ਹੋ ਰਹੀ ਹੈ ਸੱਜਣ ਜੀ ਉਹ ਰੈਕਿੰਗ ਵਿੱਚ ਰੈਕਿੰਗ ਟੀਮ ਕਹਿ ਰਹੀ ਹੈ ਨਹੀਂ ਉਸ ਦਾ ਬਹੁਤ ਹੈ ਬਿਲਕੁਲ ਜੀ ਦੇਖੋ ਤਿਆਰੀ ਸਾਡੇ ਵੱਲੋਂ ਵੀ ਤਿਆਰੀ ਹੈ ਪਰ ਤਿਆਰੀ ਤਾਂ ਪਬਲਿਕ ਦੀ ਹੋ ਰਹੀ ਹੈ ਪਬਲਿਕ ਬਿਲਕੁਲ ਤਿਆਰ ਹੈ ਫੇਰ ਝਾੜੂ ਫੇਰ ਨੂੰ ਕਿਉਂਕਿ ਆਮ ਆਦੀ ਪਾਰਟੀ ਨੇ ਜੋ ਵਾਅਦੇ ਕੀਤੇ ਸੀ ਜੀ ਨੇ ਸਰਕਾਰ ਤੋਂ ਬਹੁਤ ਸਿੰਘ ਮਾਨ ਜੀ ਨੇ ਕਿ ਪਹਿਲਾਂ ਅਸੀਂ ਬਿਜਲੀ ਦਾ ਵਾਅਦਾ ਕੀਤਾ ਫਿਰ ਜਿਹੜਾ ਸਾਡੇ ਪਿੰਡਾਂ ਦੇ ਲੋਕਾਂ ਨੂੰ ਕਿਸਾਨ ਵੀਰਾਂ ਨੂੰ ਚਾਹੀਦਾ ਟੇਲਾ ਤੱਕ ਪਾਣੀ ਪਹੁੰਚਾਇਆ ਨੌਕਰੀਆਂ ਦੇ ਰਹੇ ਹਾਂ ਹੋਰ ਵੀ ਬਹੁਤ ਸਾਰੇ ਕੰਮ ਨੇ ਜਿਹੜੇ ਕੰਮ ਅਸੀਂ ਕਿਸਾਨਾਂ ਲਈ ਆਮ ਪਬਲਿਕ ਲਈ ਕਰ ਰਹੇ ਹਾਂ ਜਿਵੇਂ ਆਪਾਂ ਰਾਜਪੁਰੇ ਦੀ ਗੱਲ ਕਰੀਏ ਰਾਜਪੁਰੇ ਵਿੱਚ ਵੀ ਕੰਮਾਂ ਦੀ ਬੁਹਾਰ ਆਈ ਹੋਈ ਹੈ ਹਰ ਜਗ੍ਹਾ ਕੰਮ ਚੱਲ ਰਿਹਾ ਪਿੰਡਾਂ ਦੀ ਗੱਲ ਕਰੀਏ ਪਿੰਡਾਂ 'ਚ ਸੜਕਾਂ ਗਲੀਆਂ ਤਾਂ ਬਣ ਗਈਆਂ ਨਾਲ ਹੀ ਥੇਰੀ ਜਗ੍ਹਾ ਤੇ ਨਰੇਗਾ ਭਵਨ ਤੇ ਕਮਿਊਨਿਟੀ ਸੈਂਟਰ ਲਾਇਬ੍ਰੇਰੀਆਂ ਇਹ ਸਭ ਕੁਝ ਬਣ ਰਹੀਆਂ ਨੇ ਤਾਂ ਹਾਲੇ ਹੀ ਤਾਂ ਮੈਂ ਕਹਿੰਦੀ ਆ ਬਹੁਤ ਥੋੜੇ ਕੰਮ ਹੋਏ ਨੇ ਹੋਰ ਬਹੁਤ ਸਾਰੇ ਕੰਮ ਹੋਣੇ ਨੇ ਤੇ ਉਹਨਾਂ ਨੂੰ ਦੇਖਦੇ ਹੋਏ ਐਕਟਿਵ ਲੋਕਾਂ ਨੇ ਇਹ ਚਾਹ ਰਿਹਾ ਉਹਨਾਂ ਨੂੰ ਦੇਖ ਕੇ ਚੰਗੀ ਲੱਗ ਰਿਹਾ ਲੇਕਿਨ ਹੋਰ ਵੀ ਪੰ ਸਰਪਰ ਸਾਫ ਕਰਦੇ ਆ ਅਸਲ ਬੋਲੇ ਪਾਰਟੀ ਦੀ ਸ਼ਾਮ ਬਿਲਕੁਲ ਜੀ ਬਿਲਕੁਲ ਲੋਕ ਇਕੱਠੇ ਹੋਇਆ ਇਹ ਪੰਚਾਇਤੀ ਚ ਉਹਨਾਂ ਨੂੰ ਦੇਖ ਕੇ ਨਹੀਂ ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਤੇ ਹੋਏ ਕੰਮਾਂ ਨੂੰ ਦੇਖ ਕੇ ਲੋਕ ਆਵਾਜ਼ ਉਠਾ ਰਹੇ ਸੌਫਟਕ ਵੀ ਡਾਇਰੈਕਟ ਨੇ ਕੱਲ੍ਹ ਉਹ ਜਿਹੜਾ ਪ੍ਰਦਰਸ਼ਨ ਕੀਤਾ ਡੀਐਸਪੀ ਸਾਹਿਬ ਦੇ ਡਾਕਟਰ ਦੇ ਬਾਰ ਕੀ ਰੋਜ ਜਿਹੜੀਆਂ ਮੁਟਕੋਆਂ ਦੀ ਮਾਰਦਾ ਤਾਂ ਉਸ ਕਰਕੇ ਕੀ ਕਹਿਣਾ ਚਾਹੀਦਾ ਦੇਖੋ ਮੈਂ ਇੱਕ ਚੀਜ਼ ਨਹੀਂ ਮੈਨੂੰ ਸਮਝ ਆਉਂਦੀ ਵੀ ਇਹ ਕਹਿੰਦੇ ਆ ਜੀ ਗੈਂਗਸਟਰ ਆ ਗਏ ਗੈਂਗਸਟਰ ਆ ਆਮਾਦੀ ਪਾਰਟੀ ਲੈ ਕੇ ਗੈਂਗਸਟਰ ਇੰਨੇ ਮੇ ਪਾਲੇ ਹੋਏ ਸੀਗੇ ਜਿਨ੍ਹਾਂ ਨੂੰ ਉਹਨੋਂ ਕਿ ਕੱਢ-ਕੱਢ ਕੇ ਉਹਨਾਂ ਦਾ ਜੋ ਵੀ ਉਹਨਾਂ ਤੇ ਉਹਨਾਂ ਨੂੰ ਸਜ਼ਾ ਦੇ ਰਹੇ ਆ ਤੇ ਕੋਈ ਆਮਾਦੀ ਪਾਰਟੀ ਤਾਂ ਲੈ ਕੇ ਵੀ ਇਹ ਆਪ ਦੇ ਸੱਚਾਈਆਂ ਆ ਵੀ ਬੋਲੀ ਜਾਂਦੇ ਨੇ ਕਦੇ ਕਹਿੰਦੇ ਆ ਜੀ ਜ਼ਮੀਨਾਂ ਤੇ ਕਬਜ਼ੇ ਹੋ ਰਹੇ ਆ ਮੈਂ ਕਹਿੰਦੀ ਰਾਜਪੁਰੇ ਚ ਇੱਕ ਬੰਦਾ ਵੀ ਆ ਕੇ ਕਹਿੰਦੇ ਸਾਡੀ ਜ਼ਮੀਨ ਤੇ ਕਬਜ਼ਾ ਹੋਇਆ ਹੈ ਨਮੂਨੈ ਲੱਗ ਰਿਹਾ ਵੀ ਸ਼ਾਇਦ ਇਹ ਬੁਖਲਾ ਗਏ ਹੈ ਕਿਉਂਕਿ ਇਹਨਾਂ ਇਹਨਾਂ ਦੀ ਆਪਦੀ ਪਾਰਟੀ ਨੇ ਵੀ ਨਕਾਰ ਦਿੱਤਾ ਤੁਹਾਨੂੰ ਪਤਾ ਹੈ ਗਾਂਧੀ ਜੀ ਬਲੇ ਇਹਨਾਂ ਨੇ ਕੀ ਕੀਤਾ ਸੀਗਾ ਤੇ ਤੁਹਾਨੂੰ ਨਮੂ ਸ਼ਹਿਬ ਤੁਹਾਨੂੰ ਪੱਤਰਕਾਰ ਵੀਰਾਂ ਨੂੰ ਦੱਸਣ ਦੀ ਲੋੜ ਨਹੀਂ ਇਹ ਕਿਹੜੀ ਪਾਰਟੀ ਚ ਭੱਜ ਰਹੇ ਸੀ ਜੁਆਇਨ ਹੋਣ ਨੂੰ ਉਸ ਪਾਰਟੀ ਨੇ ਵੀ ਨਕਾਰਤਾ ਆਪਦੀ ਪਾਰਟੀ ਨੇ ਵੀ ਨਕਾਰਿਆ ਜਿਹੜੀ ਪਾਰਟੀ ਚ ਜੁਆਇਨ ਹੋਣਗੇ ਸੀ ਉਹਨਾਂ ਨੇ ਵੀ ਨਕਾਰਤਾ ਇਸ ਕਰਕੇ ਬੁਖਲਾ ਗਏ ਹੈ ਜਿਹੜੀ ਇਹਨਾਂ ਦੀ ਆਪਦੀ ਸਚਾਈਆਂ ਉਹ ਕਹਿੰਦੇ ਬੰਦਾ ਜਦੋਂ ਸਾਰਾ ਦਿਨ ਉਹਨਾਂ ਕਹਾਣੀਆਂ 'ਚ ਹੀ ਰਵੇ ਉਹ ਰਾਤ ਨੂੰ ਸੁਪਨੇ 'ਚ ਪਈ ਵੀ ਉਹੀ ਆਈ ਜਾਂਦੇ ਆ ਤੇ ਇਹ ਉਹ ਸਚਾਈਆਂ ਬੋਲੂ ਜਾਂਦੇ ਆ ਪੇ ਰਾਜਪੁਰਾ ਵਾਸੀਆਂ ਨੂੰ ਕਹਿੰਨੀ ਆ ਇੱਕ ਵੀ ਬੰਦਾ ਬਿਲਕੁਲ ਆ ਕੇ ਕਹਦੇ ਵੀ ਸਾਡੇ ਨਾਲ ਧੱਕਾ ਹੋਇਆ ਸਾਡੀਆਂ ਜ਼ਮੀਨਾਂ ਤੇ ਕਬਜ਼ੇ ਹੋਏ ਆ ਉਹਦਾ ਜਵਾਬ ਅਸੀਂ ਦੇਵਾਂਗੇ ਅਸੀਂ ਰਾਜਪੁਰੇ ਚ ਇਹੀ ਚੀਜ਼ਾਂ ਨੂੰ ਤਾਂ ਲੋਕਾਂ ਨੂੰ ਬਚਾਇਆ ਝੂਠੇ ਪਰਚਿਆਂ ਤੋਂ ਜ਼ਮੀਨਾਂ ਤੇ ਕਬਜ਼ਿਆਂ ਤੋਂ ਜੇ ਹੁਣ ਤੁਸੀਂ ਕਹਿੰਦੇ ਹੋ ਵੀ ਉਹ ਐਂ ਕਹਿੰਦੇ ਨੇ ਆ ਜਿਹੜੇ ਮੇਰੇ ਸਾਥੀ ਸਾਰੇ ਖੜੇ ਆ ਜਿਹੜੇ ਅੱਜ ਜੁਆਇਨ ਕੀਤੇ ਆ ਇਹ ਵੀ ਸਾਰੇ ਉਹਨਾਂ ਦੇ ਸਤਾਏ ਹੋਏ ਨਹੀਂ ਉਹਨਾਂ ਦੇ ਕਿਹੜਾ ਬੰਦਾ ਸੀ ਜਿਹੜਾ ਸਤਾਇਆ ਨਹੀਂ ਮੈਂ ਫੇਰ ਇੱਕ ਸੱਚ ਨੇ ਤੁਹਾਨੂੰ ਹੋਰ ਗੱਲ ਕਹੂੰਗੀ ਉਹ ਹਰ ਘਾਟੇ ਕਹਿੰਦੇ ਆ ਵੀ ਵਿਧਾਇਕ ਜਨਾ ਮੈਡਮ ਕਹਿੰਦੇ ਸੀ ਵੀ ਚप्पल ਚੋਰ ਮੈਨੂੰ ਚप्पल ਚੋਰ ਗਿਆ ਵੀ ਚप्पल ਵੀ ਐਮਐਲਏ ਦੀ ਮਰਜ਼ੀ ਤੋਂ ਬਿਨਾ ਚੋਰੀ ਨਹੀਂ ਹੁੰਦੀ ਮੈਂ ਪਹਿਲਾਂ ਉਹਨਾਂ ਨੂੰ ਕਈ ਵਾਰ ਗੱਲ ਕੀਤੀ ਮੇਰੇ ਵੱਡੇ ਵੀਰ ਪੜ ਕੇ ਸਮਝ ਲੋ ਥੋੜਾ ਜਿਹਾ ਉਹਦਾ ਮੁਹਾਵਰੇ ਦਾ ਕੀ ਮਤਲਬ ਸੀ ਇਹਨਾਂ ਨੇ ਹਰ ਚੀਜ਼ ਤੇ ਰਾਜ ਸੁਰੱਖਿਅਤ ਕਬਜ਼ੇ ਕੀਤੇ ਹੋਏ ਸੀ ਹਰ ਬੰਦੇ ਨੂੰ ਡਰਾਇਆ ਹੋਇਆ ਸੀ ਹੱਥ ਘਾਤੇ ਇਹਨਾਂ ਦਾ ਦੱਸਲ ਸੀ ਮੈਂ ਉਸ ਲਈ ਗਿਆ ਸੀ ਕਿ ਚੱਕਲ ਵੀ ਐਮਐਲਏ ਦੀ ਪਰਮਜੀ ਤੋਂ ਬਿਨਾਂ ਖਿਚੋੜੀ ਨਹੀਂ ਹੋ ਸਕਦੀ ਇਹ ਨੂੰ ਆਪ ਦੀ ਕਹਾਣੀ ਆਪ ਹੀ बार-बार ਬੋਲਦੀ ਜਾਂਦੇ ਆ ਪਰ ਮੈਨੂੰ ਤਾਂ ਉਹ ਲੱਗਦਾ ਕਿ ਸੱਚ ਦਾ ਬੋਲੇ ਛਾਲ ਨਹੀਂ ਕੀ ਬੋਲੇ ਇਹ ਮੈਨੂੰ ਨਹੀਂ ਸਮਝ ਆਂਦੀ ਵੀ ਇੰਨੇ ਜ਼ਿਆਦਾ ਬੁਕਾ ਚੁੱਕੇ ਆ ਮੈਂ ਇਹਨਾਂ ਨੂੰ ਕਹਿੰਦੀ ਆ ਵੀਰ ਤੁਹਾਨੂੰ ਤੁਹਾਡੀ ਪਾਰਟੀ ਨੇ ਰਿਜੈਕਟ ਕਰਤਾ ਤੁਹਾਡੀ ਪਾਰਟੀ ਨੇ ਨਕਾਰਤਾ ਉਹਨਾਂ ਆਰਾਮ ਨਾਲ ਬੈਠੋ ਸਾਨੂੰ ਲੋਕਾਂ ਨੇ ਮੌਕਾ ਦਿੱਤਾ ਅਸੀਂ ਉਹਦੀ ਸੇਵਾ ਕਰਦੇ ਹਾਂ ਸਭ ਦੀ ਸੇਵਾ ਕਰਦੇ ਮੈਡਮ ਓਵਰ ਬ੍ਰਿਜ ਦੇ ਜਿਹੜਾ ਮਾਪਦਮੀ ਬੈਕਰੀ ਦਾ ਨਸਤ ਹੋ ਜਾ ਕੇ ਇਸ ਕਾਲਜ ਨੂੰ ਲੈ ਕੇ ਕਿ ਲੱਗਦਾ ਉਸ ਵਿੱਚ ਕੋਈ ਵੱਡਾ ਐਕਸ਼ਨ ਹੋ ਜਾ ਸਕਦਾ ਦੇਖੋ ਉਹ ਪੁਲਿਸ ਦਾ ਕੰਮ ਹੈ ਉਹ ਮੇਰਾ ਕੰਮ ਨਹੀਂ ਪੁਲਿਸ ਦਾ ਪ੍ਰਸ਼ਾਸਨ ਦਾ ਕੰਮ ਹੈ ਮੈਂ ਤਾਂ ਨਹੀਂ ਕਹਿੰਦੀ ਸਾਡਾ ਨਾ ਪੁਲਿਸ ਦੇ ਕੰਮ ਚ ਦਖਲ ਲੈਣਾ ਪ੍ਰਸ਼ਾਸਨ ਦੇ ਕੰਮ ਚ ਦਖਲ ਲੈ ਉਹ ਉਹਨਾਂ ਨੇ ਦੇਖਣਾ ਕਿ ਕੀ ਦੀ ਗਲਤੀ ਹੈ ਕੀ ਹੋਇਆ ਕੀ ਨਹੀਂ ਮੇਰਾ ਕੰਮ ਸੀ ਓਵਰ ਬ੍ਰਿਜ ਦੀ ਰਿਪੇਅਰ ਕਰਾਉਣਾ ਤੁਸੀਂ ਮੇਰੇ ਪੱਤਰਕਾਰ ਭਰਾਵਾਂ ਨੇ ਬਾਰ ਬਾਰ ਪਿਆ ਸੀ ਓਵਰਗ੍ਰੀਜ ਦੇ ਖਤਰੇ 'ਚ ਖਤਰੇ 'ਚ ਮੈਂ ਤੁਹਾਨੂੰ ਬਲ ਕਰਦੀ ਆ ਫਿਰ ਤੋਂ ਸਰਕਾਰ ਭਵਾਨ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਸਾਨੂੰ ਅਮਾਉਂਟ ਦਿੱਤੀ ਅਸੀਂ ਓਵਰਗ੍ਰੀਜ ਦਾ ਕੰਮ ਕਰਵਾਇਆ ਇਹਨਾਂ ਨੂੰ ਸ਼ਾਇਦ ਕਾਹਲੀ ਸੀ ਕਿ ਹੁਣ ਮੈਂ ਖੋਲਦਾ ਤੇ ਮੇਰੀ ਵਾਵਾ ਹੋ ਜੇ ਕੋਈ ਗੱਲ ਨਹੀਂ ਮੈਂ ਕਹਿੰਦੇ ਤੁਸੀਂ ਲੈ ਲਓ ਬਾਵਾ ਸਾਨੂੰ ਬਾਵਾ ਦੀ ਲੋੜ ਨਹੀਂ ਮੈਂ ਆਪਦੀ ਜਨਤਾ ਦੀ ਸੇਵਾ ਕਰਨੀ ਆ ਮੇਰੇ ਆਣ ਵਾਲੇ ਜ਼ਿਲ੍ਹੇ ਦੇ ਵਿੱਚ ਕੋਈ ਪ੍ਰੋਜੈਕਟ ਤੇ ਗੱਲ ਚੱਲ ਰਹੀ ਹੋਵੇ ਵੀ ਇਹ ਪ੍ਰੋਜੈਕਟ ਆਣਾ ਜੀ ਦਾ ਰਾਜਪੁਰੇ ਦੇ ਵਿੱਚ ਕੋਈ ਆਣ ਵਾਲਾ ਜੀ ਹੈ ਦੇਖੋ ਸਭ ਤੋਂ ਪਹਿਲਾਂ ਤਾਂ ਹੁਣ ਬਹੁਤ ਛੇਤੀ ਨਲਾਸ ਦਾ ਕੱਟਾਲਾ ਕੰਮ ਸ਼ੁਰੂ ਹੋ ਰਿਹਾ ਹੈ ਪਹਿਲਾਂ ਉਹਦੇ ਸਾਈਡਾਂ ਤੋਂ ਸੜਕ ਚੋਰੀ ਚੋੜੀ ਕੀਤੀ ਜਾ ਰਹੀ ਹੈ ਤਾਂ ਕਿ ਜਦੋਂ ਕੰਮ ਸ਼ੁਰੂ ਹੋ ਗਈ ਤਾਂ ਉਸ ਲੋਕ ਪਬਲਿਕ ਨੂੰ ਦਿੱਕਤ ਨਾ ਦੇਵੇ ਤੇ ਬਾਕੀ ਜਿਹੜੇ ਹੋਰ ਵੀ ਬਹੁਤ ਸਾਰੇ ਪ੍ਰੋਜੈਕਟ ਨੇ ਜਿਹੜੇ ਰਾਜਪੁਰੇ ਚਾਹਣਗੇ ਉਹ ਤੁਹਾਨੂੰ ਜਿਵੇਂ ਜਿਵੇਂ ਆਂਦੇ ਸਾਰੇ ਪਤਾ। ਜਿਹੜਾ ਜਨਤਾ ਸਕੂਲ ਵਾਲਾ ਪੁਲ ਲੈ ਉਹਦੇ ਬਾਰੇ ਉਹ ਅਸੀਂ ਦੀਵਾਲੀ ਤੋਂ ਪਹਿਲਾਂ ਉਹਨਾਂ ਨਾਲ ਵਾਅਦਾ ਕੀਤਾ ਐਕਟੀਵਾਰ ਮਿੰਦਰਗੰਜ ਮਾਰਕੀਟ ਚ ਦੀਵਾਲੀ ਵਧੀਆ ਬਣਾਵਾਂਗੇ ਔਰ ਪੂਰੇ ਜ਼ੋਰ ਨਾਲ ਕੰਮ ਚੱਲ ਰਿਹਾ ਹੈ। ਰੇਲਵੇ ਦਾ ਕੰਮ ਖਤਮ ਹੋ ਚੁੱਕਿਆ ਹੈ। ਪੀ ਡਬਲਯੂ ਨੇ ਲੈ ਲਿਆ ਤੇ ਬਹੁਤ ਜਲਦੀ ਉਹਦਾ ਕੰਮ ਪੂਰਾ ਕਰਕੇ ਐਕਟੀਵਾਰ ਮਿੰਦਰਗੰਜ ਮਾਰਕੀਟ ਮਾਰਕੀਟ ਚ ਰੌਣਕ ਲੈ ਕੇ ਆਵਾਂਗੇ। ਅੱਜ ਅਸੀਂ ਤੁਹਾਡੇ ਕੋਲ ਅਕਾਲੀ ਦਲ ਦੇ ਵਿੱਚ ਮੈਂ ਗਿੰਦਰ ਸਿੰਘ ਰੌਮੀ ਜ਼ਿਲ੍ਹਾ ਪ੍ਰਧਾਨ ਪੀਸੇਵਿੰਗ ਸ਼੍ਰੋਮਣੀ ਅਕਾਲੀ ਦਲ ਪਟਿਆਲਾ ਤੇ ਸੈਣੀ ਮਾਜਸਭਾ ਮਾਲਵਾ ਜੋਂ ਤੋਂ ਮੈਂ ਪੰਜਾਬ ਤੋਂ ਪ੍ਰਧਾਨ ਆ ਗਿਆ ਵਾ ਤੇ ਤੁਹਾਨੂੰ ਵੀ ਇਹ ਦੱਸਣਾ ਚਾਹੁੰਦਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮੈਂ ਲਗਾਤਾਰ 30 ਸਾਲ ਤੋਂ ਜੁੜਿਆ ਹੈ ਗਿਆ ਵਾ ਵੱਖ-ਵੱਖ ਅਹੁਦੇ ਤੇ ਕੰਮ ਵੀ ਕੀਤਾ ਹੈ ਲੇਕਿਨ ਅੱਜ ਅਕਾਲੀ ਦਲ ਦੀ ਹਾਲਤ ਦੇਖ ਕੇ ਕੋਈ ਖਸਮ ਗਸਾਈ ਨਹੀਂ ਰਿਹਾ ਰਾਜ ਪ੍ਰਦੇਸ਼ ਵਿੱਚ ਹਾਲਾਤ ਜਿਹੜਾ ਵਰਕਰ ਜਿਹੜਾ ਹੈਗਾ ਉਹ ਕਿੱਥੇ ਜਾ ਉਹਦਾ ਜਿਹੜਾ ਸਾਰਾ ਜ਼ਿੰਮੇਵਾਰ ਕਾਲੀਦਲ ਦਾ ਖੇਰੂ ਖੇਰੂ ਹੋਣ ਦਾ ਉਹ ਸਮੁੱਚੀ ਲੀਡਰਸ਼ਿਪ ਜ਼ਿੰਮੇਵਾਰਾ ਨਾ ਕੇ ਵਰਕਰ ਵਰਕਰ ਨੇ ਤਾਂ ਹੁਣ ਦੇਖੋ ਨਾ ਫਿਊਚਰ ਜਿਹੜਾ ਹੈਗਾ ਉਹ ਬਿਲਕੁਲ ਡਾਰਕ ਨਜ਼ਰ ਆ ਰਿਹਾ ਇਹਦੇ ਮੱਦੇ ਨਜ਼ਰ ਦੇਖਦੇ ਹੋਏ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ ਇਮਾਨਦਾਰ ਨੀਤੀਆਂ ਤੇ ਲੋਕ ਭਲਾਈ ਨੀਤੀਆਂ ਦੇ ਦੇਖਦੇ ਹੋਏ ਔਰ ਖਾਸ ਕਰਕੇ ਅਸੀਂ ਨਾ ਸਾਡੇ ਸਥਾਨਕ ਐਮ ਐਲ ਏ ਸਹਿਬਾਨ ਨੀਨਾ ਪੈਣ ਨੀਨਾ ਮਿੱੱਤਲ ਤੇ ਮਿੱੱਤਲ ਪਰਿਵਾਰ ਦੇ ਜੋ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਹੈਗਾ ਉਹ ਪਾਰਟੀ ਵਾਈ ਤੋਂ ਉੱਪਰ ਉੱਠ ਕੇ ਜਿਹੜਾ ਜੋ ਕੰਮ ਕਾਜ ਏ 12 ਪਦੇ ਲਾਲੋ ਹੋਰ ਕੰਮ ਕਰ ਰਿਆ ਗਿਆ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਅਸੀਂ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਹੈ। ਕੀ ਨਾਮ ਜੀ ਤੁਹਾਡਾ ਤੇ ਜਿਹੜਾ ਪਾਰਟੀ ਚੋਂ ਤੁਸੀਂ ਛੱਡ ਕੇ ਤੁਸੀਂ ਕਿੱਥੇ ਸ਼ਾਮਲ ਹੋਏ? ਸਤਵਿੰਦਰ ਸਿੰਘ ਮੱਝਾਵਰ ਸਰਪੰਚ ਮੈਂ ਸਰਕਲ ਪ੍ਰਧਾਨ ਘਾਲੀ ਦਿਲ ਮੇਰੇ ਨਾਲ ਜਗਿੰਦਰ ਸਿੰਘ ਰੋਮੀ ਜ਼ਿਲ੍ਹਾ ਪ੍ਰਧਾਨ ਬੀਸੀ ਵਿੰਗ ਜਗਜੀਤ ਸਿੰਘ ਮਾਝਰੀ ਇਹ ਯੂਥ ਪ੍ਰਧਾਨ ਰਾਜਪੁਰਾ ਇਸ ਰਵਿੰਦਰ ਸਿੰਘ ਆਪਣਾ ਮਿਰਜ਼ਾ ਮੋਹਦ ਸਾਹਿਬ ਦਾ ਸਰਪੰਚ ਹੋਰ ਜਿੰਨੇ ਵੀ ਹੈ ਸਾਡੇ ਕਮਲਜੀਤ ਸਿੰਘ ਇਹ ਵੀ ਖਾਲੀ ਦਿਲ ਦੇ ਪ੍ਰਧਾਨ ਦੇ ਸਰਕਲ ਦੇ ਸਾਰੇ ਵਖ ਵਖ ਉਹਦੇ ਦਰ ਛੱਡ ਗਏ ਅਸੀਂ ਜੰਮੜ ਮੇਜ ਨਾਲ ਜੋੜ ਕੇ ਤੁਸੀ ਅੱਜ ਜੋਇਨ ਕੀਤਾ ਮਾ ਕਾਰਨ ਹੈ ਹੁਣ ਤੁਹਾਡੇ ਸਾਹਮਣੇ ਇਕਾਲੀ ਦਲ ਦਾ ਜਿਹੜਾ ਹਾਲ ਹੋ ਰਿਹਾ ਆਪਸ ਦੇ ਵਿੱਚ ਖਲੇਸ਼ ਵੈਰ ਰਿਹਾ ਇਹਦੇ ਕਰਕੇ ਸਾਨੂੰ ਨਹੀਂ ਬਿਠੇ ਬੈਠਿਆ ਸੀ ਛੱਡ ਗਿਆ ਆਪਣਾ ਮੈਡਮ ਜੀ ਨਾਲ ਜਿੰਨਾਕ ਸਾਥ ਦੋਗੇ ਹੁਣ ਪਿੰਡਾਂ ਦੇ ਵਿੱਚੋਂ ਇਲੈਕਸ਼ਨ ਸਾਥ ਸੀ ਦੇਖੋ ਸ਼ੁਰੂ ਤੋਂ ਤੁਸੀ ਨੇ ਚੌਧਰੀ ਸਾਹਿਬ ਤੁਹਾਨੂੰ ਪੱਦੀ ਹੈ ਸਾਨੂੰ ਵੀ ਸ਼ੌਂਕ ਹੈ ਕੰਮ ਕਰਨੇ ਦਾ ਹੁਣ ਮੈਡਮ ਜੀ ਦੇ ਨਾਲ ਲੱਗ ਕੇ ਜਿੰਨਾ ਵੀ ਕੋਸ਼ਿਸ਼ ਹੋਊਗੀ ਵੱਧਦੇ ਵੱਧ ਕੰਮ ਕਰਾਂਗੇ ਕਿਵੇਂ ਲੱਗਦਾ ਆਣ ਵਾਲੇ ਦਿਨ ਪਿੰਡਾਂ ਦੇ ਵਿੱਚ ਜਿੱਦਾਂ ਕਿ ਹੁਣ ਪੰਚਾਇਤ ਚੋਣਾਂ ਆ ਰਹੀਆਂ ਨੇ ਤੇ ਆਵਾਜ਼ ਦੀ ਪਾਰਟੀ ਤੋਂ ਵੇਦਵਾਰ ਹੋ ਸਕਦੇ ਹੋ ਕਿ ਕੋਈ ਪਹਿਲਾਂ ਵੀ ਕੋਈ ਸਰਪੰਚ ਹੋਵੇ ਇਹਨਾਂ ਵੀ ਜਿਹੜਾ ਹੈ ਕਦੀ ਕੋਈ ਕੰਮ ਆਇਆ ਇਹਨਾਂ ਨੂੰ ਕਦੀ ਇਹਨਾਂ ਨੇ ਮਨਾਂ ਨਹੀਂ ਕਰਿਆ ਕਦੀ ਨਹੀਂ ਮਨਾਂ ਕਰਿਆ ਤੇ ਕੀ ਕਹਿਣਾ ਚਾਹਵੇ ਉਸੇ ਚੀਜ਼ ਨੂੰ ਦੇਖ ਕੇ ਆਏ ਆ ਉਸੇ ਚੀਜ਼ ਨੂੰ ਦੇਖ ਕੇ ਆਏ ਆ ਮਿੱਤਲ ਸਾਹਿਬ ਹੈ ਜਿਹੜੇ ਬ੍ਰਦਰ ਹੈ ਵੱਡੇ ਕਦੀ ਕੋਈ ਕੰਮ ਆਇਆ ਅਸੀਂ ਕਦੀ ਸਨਮਾਨਾ ਨਹੀਂ ਕਰਿਆ ਸਰ ਤੁਹਾਨੂੰ ਕਿਦਾਂ ਲੱਗਦਾ ਤੁਸੀਂ ਕਾਲੀ ਦਲ ਚ ਵੀ ਰਹੇ ਹੋ ਤੇ ਹੁਣ ਆਮ ਆਦਮੀ ਪਾਰਟੀ ਸਰ ਨੀਕੇ ਚ ਕੀ ਫਰਕ ਲੱਗਦਾ ਦੋਨਾਂ ਵਿੱਚ ਦੇਖੋ ਕਾਲੀ ਦਲ ਵਾਲਾ ਟਾਈਮ ਦਾ ਜਿਹੜਾ ਲੰਘ ਗਿਆ ਆਮ ਆਦਮੀ ਦੇ ਨੀਤੇ ਨੇ ਕੀ ਆਮ ਆਦਮੀ ਤਾਂ ਹੁਣ ਨੀਥੀਆਂ ਵਧੀਆਂ ਜੀ ਤਾਂ ਹੀ ਅਸੀਂ ਹੁਣ ਜੁੜੇ ਆਂ ਇਹ ਗੱਲ ਹੋਈ ਜਾਂ ਅਕਾਲੀਦਾਲਾ ਟਾਈਮ ਦਾ ਅਕਾਲੀਦਾਲਾ ਦਾ ਟਾਈਮ ਦਾ ਉਹ ਤਾਂ ਖਾਦੋ ਵਿੱਚ ਵੀ ਕੋਈ ਆਮ ਆਦੀ ਪਾਰਟੀ ਦੇ ਜਿਹੜੇ ਅਹੁਦੇਦਾਰੇ ਵਰਕਰ ਹੈ ਕੋਈ ਕਬਜ਼ੇ ਕਰ ਰਹੇ ਉਹਨਾਂ ਜ਼ਮੀਨਾਂ ਦੇ ਨਹੀਂ ਦੇਖੋ ਸਾਡੇ ਦਾ ਕੋਈ ਨਹੀਂ ਸਿਰਫ ਨੌਲੇਜ ਹੈ ਨਹੀਂ ਅਸੀਂ ਨੂੰ ਕਹੇ ਦੀ ਵੀ ਕਬਜ਼ੇ ਕਰੇ ਕਿਸੇ ਨੇ ਕੋਈ ਕਬਜ਼ਾ ਨਹੀਂ ਕਰਿਆ ਜੀ ਪ੍ਰਧਾਨ ਜੀ ਆਣ ਵਾਲੇ ਸਮੇਂ ਹੋਰ ਵੀ ਸਾਥੀ ਆਣੇ ਤਿਆਰ ਨੇ ਦੇਖੋ ਸਮਾਂ ਦੱਸੂਗਾ ਜੀ ਸਮਾ ਬਲਵਾਨ ਹੈ ਜੀ ਹੁਣ ਸਾਸੀਂ ਕਦੀ ਸੋਚ ਵੀ ਨਹੀਂ ਸਕਦੇ ਸੀ ਠੀਕ ਹੈ ਅਸੀਂ ਤੁਹਾਨੂੰ ਗੈਹਦੀ ਏਕਣਾ ਕਰੋਗੇ ਉਹ ਓਵਰ ਗੱਲ ਕਰਨੀ ਜੰਗੀ ਨਹੀਂ ਲੱਗਦੀ ਹੈਗੀ